ਹੈਲੋ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਸ਼ੋਰੂਮ Matti Showroom Bareta 'ਚ ਜੀ। ਲੈ ਕੇ ਹਾਜ਼ਰ ਹੋਏ ਹਾਂ ਹਰ ਵਾਰ ਦੀ ਤਰ੍ਹਾਂ ਕੁਝ ਨਵੀਂ ਡਿਜ਼ਾਈਨਿੰਗ ਸੁਪਰ ਬੰਪਰ sale ਦੇ ਵਿੱਚ। ਰੇਟ ਇਸ ਦਾ ਬਹੁਤ ਘੱਟ ਹੋਣਾ ਜੀ। ਡਿਜ਼ਾਈਨ ਦੇਖੋ ਧਿਆਨ ਨਾਲ ਜੀ, ਨਾਲ ਹੈਂਡ ਵਰਕ ਹੋਇਆ ਹੋਇਆ ਜੀ। ਕੱਪੜਾ ਪਿਓਰ ਕਾਟਨ ਹੈ ਜੀ, ਕੈਮਰਿਕ ਦਾ ਕੱਪੜਾ ਹੈ, ਬਾਟਮ ਪ੍ਰਿੰਟਡ ਹੈ, ਬਹੁਤ ਸੋਹਣਾ ਕੱਪੜਾ ਹੈ ਜੀ, ਜੋ ਕਿ 600-700 ਦੀ ਰੇਂਜ ਸੂਟ ਮਿਲਦਾ ਬਾਜ਼ਾਰ 'ਚ ਇਹ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਬਹੁਤ ਘੱਟ ਹੈ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦੁਪੱਟਾ ਦਿਖਾਉਣ ਲੱਗਿਆ ਤੁਹਾਨੂੰ ਜੀ, ਬਹੁਤ ਸੋਹਣਾ ਦੁਪੱਟਾ ਹੈ, ਫੁੱਲ ਸਾਈਜ਼ ਦਾ ਦੁਪੱਟਾ ਹੈ ਜੀ।
ਫੁੱਲ ਸਾਈਜ਼ ਦਾ ਦੁਪੱਟਾ ਜੀ।
ਦੇਖੋ ਜੀ,
ਆ ਲਓ ਜੀ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ।
ਦੇਖ ਸਕਦੇ ਹੋ ਤੁਸੀਂ ਕੱਪੜਾ, ਕੈਮਰਾ ਕੋਲ ਕਰਕੇ ਦਿਖਾ ਰਿਹਾ, ਪਿਓਰ ਕਾਟਨ ਹੈ ਜੀ। ਡਿਜ਼ਾਈਨ ਬਹੁਤ ਸੋਹਣੇ ਇਹਦੇ ਵਿੱਚ। ਡਿਜ਼ਾਈਨ ਧਿਆਨ ਨਾਲ ਦੇਖਣ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖੋ ਜੀ। ਦਿਖਾਵਾਂਗੇ ਤੁਹਾਨੂੰ ਇਸ ਦੇ ਸਾਰੇ ਡਿਜ਼ਾਈਨ ਜੀ। ਆਹ ਜੀ ਡਿਜ਼ਾਈਨ
ਆ ਲਓ ਜੀ,
ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਪੂਰਾ ਫਾਈਨ ਕੱਪੜਾ ਹੈ ਜੀ, ਹੈਂਡ ਵਰਕ ਹੋਇਆ ਹੋਇਆ ਹੈ।
ਆਹ ਬਾਟਮ
ਦੇਖ ਸਕਦੇ ਹੋ ਤੁਸੀਂ, ਕੈਮਰਾ ਖੋਲ ਕਰਕੇ ਦਿਖਾ ਰਹੇ ਹਾਂ ਜੀ। ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਹੈ ਜੀ, ਪੂਰਾ ਕੱਪੜਾ ਹੈ।
ਇਹਦਾ ਦੁਪੱਟਾ ਵੀ ਬਹੁਤ ਸੋਹਣਾ ਜੀ, ਕਾਟਨ ਦਾ ਦੁਪੱਟਾ,
ਦੁਪੱਟਾ ਬਹੁਤ ਪਿਆਰਾ ਪ੍ਰਿੰਟਡ ਦੁਪੱਟਾ ਹੈ ਜੀ, ਪਿਓਰ ਮਲ ਕਾਟਨ ਦਾ ਦੁਪੱਟਾ ਹੈ। ਰੇਟ ਬਹੁਤ ਘੱਟ ਹੈ। ਕਲਰ ਦਿਖਾ ਦਿਓ ਜੀ ਇਹਦੇ, ਸ਼ੇਡ ਬਹੁਤ ਪਿਆਰਾ ਹੈ, ਲਵੈਂਡਰ, ਪੈਰਟ, ਬਹੁਤ ਸੋਹਣੇ ਸ਼ੇਡ ਹੈ ਜੀ।
ਸ਼ੇਡ ਵੀ ਬਹੁਤ ਸੋਹਣੇ ਸੋਹਣੇ ਸ਼ੇਡ ਹੈ ਜੀ। ਇਹ ਵਾਲਾ ਫਰੋਜ਼ੀ ਸ਼ੇਡ,
ਦੇਖੋ ਫਰੋਜ਼ੀ ਸ਼ੇਡ ਜੀ, ਬਹੁਤ ਸੋਹਣਾ ਸ਼ੇਡ ਹੈ ਜੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ।
ਇੱਕ ਆਹ ਡਿਜ਼ਾਈਨ ਵੀ ਬਹੁਤ ਖਾਸ ਹੈ,
ਦੇਖੋ ਜੀ ਡਿਜ਼ਾਈਨ ਬਹੁਤ ਸੋਹਣਾ ਡਿਜ਼ਾਈਨ ਹੈ, ਕਾਰਬਨ ਬਲੈਕ ਕਲਰ ਹੈ ਜੀ,
ਆਹ ਡਿਜ਼ਾਈਨ ਵੀ ਬੜਾ ਖਾਸ। ਇਹ ਤੇ ਆਰਟ ਵਰਕ
ਬਾਟਿਕ ਪ੍ਰਿੰਟ ਹੈ ਨਾਲ ਜੀ। ਦੇਖੋ ਜੀ ਬਾਟਮ ਦਾ ਕੱਪੜਾ ਬਹੁਤ ਸੋਹਣਾ ਹੈ, ਦੁਪੱਟਾ ਹੈ, ਸ਼ੇਡ ਦੇਖੋ ਜੀ ਇਹਦੇ,
ਰੈੱਡ ਸ਼ੇਡ ਹੈ ਜੀ, ਫਰੋਜ਼ੀ ਮਸਤ।
ਪਿਓਰ ਰੈੱਡ ਹੈ ਜੀ, ਫਿਰੋਜ਼ੀ, ਡਿਜ਼ਾਈਨ ਬਹੁਤ ਪਿਆਰਾ ਜੀ, ਮਸਟਰਡ ਸ਼ੇਡ ਜੀ। ਇਹ ਸੂਟ ਜੋ ਕਿ ਆਮ ਬਾਜ਼ਾਰ ਦੇ ਵਿੱਚ 500, 600, 700 ਰੇਂਜ 'ਚ ਵਿਕ ਰਿਹਾ ਹੈ, ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਬਹੁਤ ਘੱਟ ਆਣਾ ਹੈ। ਰੇਟ ਸੁਣਨ ਲਈ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ ਜੀ। ਦਿਖਾਓ ਜੀ ਅਗਲਾ ਡਿਜ਼ਾਈਨ ਜੀ।
ਇੱਕ ਆਹ ਡਿਜ਼ਾਈਨ ਹੈ ਜੀ,
ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲਣਗੇ।
ਦੇਖੋ ਜੀ ਡਿਜ਼ਾਈਨ ਨਾਲ ਇਹਦੇ ਸ਼ੇਡ ਜੀ, ਬਹੁਤ ਸੋਹਣੇ ਸ਼ੇਡ ਹੈ ਜੀ। ਲਾਈਟ ਚਾਰਟ, ਸਮਰੀ ਚਾਰਟ ਹੈ ਜੀ। ਲਓ ਜੀ ਅਗਲਾ ਡਿਜ਼ਾਈਨ ਦਿਖਾਓ ਜੀ।
ਇੱਕ ਆਹ ਡਿਜ਼ਾਈਨ ਜੀ,
ਤੁਹਾਡਾ ਸਮਾਂ ਘੱਟ ਲੈਂਦੇ ਹੋਏ ਡਿਜ਼ਾਈਨ ਜਲਦੀ ਜਲਦੀ ਦਿਖਾ ਰਹੇ ਹਾਂ ਜੀ ਤੁਹਾਨੂੰ।
ਇਹ ਤੇ
ਦੇਖੋ ਜੀ ਇਹ ਡਿਜ਼ਾਈਨ ਧਿਆਨ ਨਾਲ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਦੁਪੱਟਾ ਵੀ ਬਹੁਤ ਸੋਹਣਾ ਜੀ। ਲਓ ਜੀ ਦਿਖਾਓ ਇਹਦੇ ਸ਼ੇਡ ਦਿਖਾਓ ਜੀ।
ਆਹ ਵਾਲਾ ਸ਼ੇਡ ਹੈ ਜੀ,
ਦੋ ਸ਼ੇਡ ਹੈ ਜੀ ਚੀਕੂ ਗਰਾਊਂਡ ਦੇ ਉੱਤੇ, ਬਹੁਤ ਸੋਹਣਾ ਸ਼ੇਡ, ਬਹੁਤ ਸੋਹਣੇ ਸ਼ੇਡ ਹੈ ਜੀ ਦੋਨੋਂ। ਦਿਖਾਓ ਜੀ, ਸੁਪਰ ਹਿੱਟ ਡਿਜ਼ਾਈਨ ਹੈ ਜੀ, ਸੁਪਰ ਹਿੱਟ ਡਿਜ਼ਾਈਨ, ਵਾਓ,
ਇੱਕ ਆਹ ਵਾਲਾ ਡਿਜ਼ਾਈਨ, ਇੱਕ ਇਹ ਵੀ ਸੁਪਰ ਹਿੱਟ ਡਿਜ਼ਾਈਨ ਹੈ ਜੀ। ਆਹ ਦੁਪੱਟਾ, ਆਹ ਵੀ ਪੀਸ ਬਹੁਤ ਸੋਹਣਾ,
ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ।
ਦੁਪੱਟਾ ਬਹੁਤ ਸੋਹਣਾ ਜੀ, ਕਲਰ ਕੰਬੀਨੇਸ਼ਨ ਵੀ ਬਿਲਕੁਲ ਨਿਊ ਹੈ ਇਹਦਾ ਜੀ। ਸਮਰਿਸ਼ ਚਾਰਟ ਹੈ ਜੀ, ਦੇਖ ਸਕਦੇ ਹੋ ਤੁਸੀਂ।
ਕਲਰ ਬਹੁਤ ਸੋਹਣਾ ਜੀ।
ਲਓ ਜੀ, ਫਿਰੋਜ਼ੀ ਔਰ ਪਿੰਕ ਬਹੁਤ ਸੋਹਣੇ ਸ਼ੇਡ ਹੈ ਜੀ। ਕੁਝ ਸੋਲੋ ਡਿਜ਼ਾਈਨ ਹੈ, ਉਹ ਵੀ ਦਿਖਾਓ ਜੀ।
ਇੱਕ ਜੀ ਆਹ ਵਾਲਾ ਸੋਲੋ ਹੈ,
ਸੋਲੋ ਬਲੈਕ ਸਪੈਸ਼ਲ ਜੀ,
ਇਹ 'ਚ ਦੋ ਸ਼ੇਡ ਹੈ, ਸੋਲੋ ਬਲੈਕ।
ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣਾ ਸੂਟ ਹੈ ਜੀ।
ਬਾਟਮ ਆ ਦੁਪੱਟਾ ਜੀ।
ਇਸ ਦੇ ਪੀਸ ਮਿਲ ਜਾਣਗੇ, ਕਲਰ ਸਿਰਫ ਬਲੈਕ ਹੀ ਆਂਦਾ ਜੀ ਤੇ ਇਸ ਦਾ ਦੂਸਰਾ ਕਲਰ ਕਰੀਮ ਹੈ ਜੀ, ਦਿਖਾਉਣ ਲੱਗਿਆ ਤੁਹਾਨੂੰ ਜੀ। ਲਓ ਜੀ, ਨਾਲ ਹੈਂਡ ਵਰਕ ਹੋਇਆ ਹੋਇਆ ਜੀ, ਬ੍ਰਾਂਡਡ ਪੀਸ ਹੈ ਜੀ। ਮਿਲਣਗੇ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ। ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ, ਸੂਟ ਦਾ ਸਕਰੀਨਸ਼ਾਟ ਲਓ, ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ, ਆਪਣਾ ਸਕਰੀਨਸ਼ਾਟ ਸਕਰੀਨ ਤੇ ਚੱਲ ਰਹੇ ਨੰਬਰ ਤੇ ਸ਼ੇਅਰ ਕਰੋ। ਹਾਂਜੀ, ਨਾਲ ਹੀ ਆਪਣਾ ਆਰਡਰ ਬੁੱਕ ਕਰੋ। ਦਿਖਾਓ ਜੀ ਸੋਲੋ ਰੈੱਡ,
ਆਹ ਰੈੱਡ ਸੂਟ
ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ।
ਬਾਟਮ।
ਪੂਰਾ ਵਧੀਆ ਕੱਪੜਾ ਹੈ ਜੀ, ਵਿਰਾਸਤ ਦਾ ਬ੍ਰਾਂਡਡ ਕੱਪੜਾ ਹੈ ਜੀ। ਦੁਪੱਟਾ ਪੂਰਾ ਸੋਹਣਾ ਜੀ। ਰੇਟ ਇਸ ਦਾ ਕੋਈ 500 ਨਹੀਂ, ਕੋਈ 600 ਨਹੀਂ, ਕੋਈ 700 ਨਹੀਂ।
ਇੱਕ ਬਲੈਕ।
ਮੱਤੀ ਵਾਲਿਆਂ ਦੇ ਸ਼ੋਰੂਮ 'ਚ ਇਸ ਦਾ ਰੇਟ ਕਿੰਨਾ ਹੋਊਗਾ ਜੀ?
400 ਜੀ, 400 ਕੱਲਾ।
ਸਿਰਫ 400 ਰੁਪਏ ਦਾ ਸੂਟ ਹੈ ਜੀ ਇਹ। ਦੇਖੋ ਜੀ, ਇਹ ਸਿਰਫ ਮੱਤੀ ਵਾਲਿਆਂ ਦੇ ਸ਼ੋਰੂਮ 'ਚ ਹੀ ਮਿਲੇਗਾ 400 ਰੁਪਏ ਦਾ ਸੂਟ ਜੀ।
ਕਿਤੇ ਨਹੀਂ ਮਿਲੇਗਾ ਤੁਹਾਨੂੰ, ਮੱਤੀ ਵਾਲੇ ਸ਼ੋਰੂਮ ਦੇ ਵਿੱਚ ਹੀ ਮਿਲੇਗਾ ਇਹ। ਇਹ 'ਚ ਇੱਕ ਬਲੈਕ ਕਲਰ ਆਂਦਾ, ਇੱਕ ਰੈੱਡ ਕਲਰ ਆਂਦਾ ਜੀ, ਦੋਨੇ ਕਲਰ ਬਹੁਤ ਸੋਹਣੇ ਜੀ।
ਬਲੈਕ ਕਲਰ ਹੈ ਜੀ ਤੇ ਰੈੱਡ ਕਲਰ,
ਪੀਸ ਜਿੰਨੇ ਮਰਜ਼ੀ ਲੈ ਲਓ, ਕੁਆਂਟੀਟੀ 'ਚ ਵਾਧੂ ਮਾਲ ਹੈ ਇਹਦੇ ਨਾਲ ਦਾ।
ਵਾਧੂ ਮਾਲ ਹੈ ਜੀ। ਡਿਜ਼ਾਈਨ ਬਹੁਤ ਹੈ, ਡਿਜ਼ਾਈਨ ਹੋਰ ਵੀ ਬਹੁਤ ਦਿਖਾਵਾਂਗੇ ਤੁਹਾਨੂੰ ਜੀ।
ਹਾਂ,
ਜਲਦੀ ਜਲਦੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ।
ਇੱਕ ਅੱਜ ਕੱਲ੍ਹ ਵੀ ਸ਼ੇਪ ਗਲੇ ਦਾ ਟ੍ਰੈਂਡ ਬਹੁਤ ਹੈ।
ਇੱਕ ਵੀ ਸ਼ੇਪ ਗਲੇ ਨਾਲ ਆਇਆ ਡਿਜ਼ਾਈਨ ਆ ਵੀ ਦਿਖਾਓ ਜੀ।
ਹਾਂ,
ਸਿਰਫ 400 ਰੁਪਏ ਦਾ ਸੂਟ ਹੈ ਜੀ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਧਮਾਕਾ sale ਦੇ ਵਿੱਚ ਇਸ ਦਾ ਰੇਟ ਸਿਰਫ 400 ਰੁਪਏ।
ਆ ਦੇਖਿਓ ਜੀ,
ਸੁਪਰ ਬੰਪਰ sale ਹੈ ਜੀ। ਵੀ ਗਲਾ, ਸਾਰਾ ਹੈਂਡ ਵਰਕ ਹੋਇਆ ਹੋਇਆ, ਦੇਖ ਸਕਦੇ ਹੋ ਤੁਸੀਂ ਜੀ।
ਪੀਸ ਬਹੁਤ ਸੋਹਣਾ,
ਸੂਟ ਬਹੁਤ ਸੋਹਣਾ ਜੀ,
ਸਾਰਾ ਹੈਂਡ ਵਰਕ ਹੈ ਜੀ।
ਕੱਪੜਾ ਪੂਰਾ ਸੌਫਟ ਹੈ, ਪਿਓਰ ਕਾਟਨ ਦਾ ਕੱਪੜਾ ਹੈ ਜੀ, ਕੈਮਰਿਕ ਹੈ।
ਪੀਸ ਜਿੰਨੇ ਮਰਜ਼ੀ ਲੈ ਲਓ ਜੀ ਪੀਸ।
ਜਿੰਨੇ ਮਰਜ਼ੀ ਸੋਲੋ ਸੋਲੋ ਕਲਰ ਹੈ ਇਸ ਦਾ, ਸੋਲੋ ਸ਼ੇਡ ਆਂਦਾ ਜੀ।
ਹਾਂ, ਕੁਆਂਟੀਟੀ ਫੁੱਲ ਹੈ ਜੀ ਇਹਦੀ।
ਫੁੱਲ ਕੁਆਂਟੀਟੀ ਚ ਮਾਲ ਹੈ ਜੀ, ਦੇਖ ਸਕਦੇ ਹੋ ਤੁਸੀਂ।
ਇੱਕ ਬਲੈਕ ਸੋਲੋ ਆਇਆ ਇਹਦੇ ਵਿੱਚ,
ਬਲੈਕ ਸਪੈਸ਼ਲ ਵੀ ਦਿਖਾਵਾਂਗੇ ਤੁਹਾਨੂੰ ਉਸ ਤੋਂ ਬਾਅਦ ਜੀ। ਲਓ ਜੀ,
ਇਹਦੇ ਵੀ ਜਿੰਨੇ ਮਰਜ਼ੀ ਪੀਸ ਲੈ ਲਓ।
ਬਿਊਟੀਫੁਲ ਚੈੱਕ ਵਾਲਾ ਡਿਜ਼ਾਈਨ ਹੈ ਜੀ, ਨਾਲ ਇਹਦੇ ਹੈਂਡ ਵਰਕ ਹੋਇਆ ਹੈ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ, ਕੈਮਰਾ ਕੋਲ ਕਰਕੇ ਦਿਖਾ ਰਹੇ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਰੇਟ ਇਸ ਦਾ ਸਿਰਫ 400 ਰੁਪਏ। ਬਾਟਮ ਦਾ ਕੱਪੜਾ ਵੀ ਬਹੁਤ ਸੋਹਣਾ ਜੀ, ਪ੍ਰਿੰਟਡ ਕੱਪੜਾ, ਨਾਲ ਹੀ ਦੁਪੱਟਾ ਪੂਰਾ ਵਧੀਆ ਜੀ, ਪਿਓਰ ਮਲ ਕਾਟਨ ਦਾ ਦੁਪੱਟਾ ਜੀ।
ਬਾਟਮ ਦਾ ਕੱਪੜਾ ਵੀ ਪੂਰਾ ਬੈਸਟ ਹੈ ਜੀ। ਹਾਂ,
ਦੇਖੋ ਜੀ, ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ।
ਪੀਸ ਜਿੰਨੇ ਮਰਜ਼ੀ ਲਓ ਜੀ, ਸੋਲੋ ਬਲੈਕ।
ਹਾਂਜੀ, ਜਲਦੀ ਕਰੋ, ਸਮੇਂ ਦਾ ਲਾਭ ਉਠਾਓ। ਇਹ sale ਸੀਮਤ ਸਮੇਂ ਲਈ ਹੈ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਡਿਜ਼ਾਈਨਿੰਗ ਬਹੁਤ ਹੈ, ਸੁਪਰ ਬੰਪਰ sale ਹੈ, ਰੇਟ ਇਸ ਦਾ ਬਹੁਤ ਘੱਟ ਹੈ, ਸਿਰਫ 400 ਰੁਪਏ ਦਾ ਸੂਟ।
ਇੱਕ ਆਹ ਡਿਜ਼ਾਈਨ ਹੈ ਜੀ, ਗਾਜਰੀ ਕਲਰ ਸੋਲੋ।
ਦੇਖੋ ਜੀ, ਸੋਲੋ ਗਾਜ਼ਰੀ ਆ ਗਿਆ ਜੀ, ਬਹੁਤ ਹੀ ਸੋਹਣਾ ਕਲਰ ਹੈ ਜੀ।
ਹਾਂਜੀ, ਪੀਸ ਬਹੁਤ ਸੋਹਣਾ ਹੈ।
ਲੇਸ ਦਾ ਕੰਮ ਹੋਇਆ ਨਾਲ ਜੀ, ਦੁਪੱਟਾ, ਬਾਟਮ ਬਹੁਤ ਹੀ ਸੋਹਣੀ ਹੈ, ਬਹੁਤ ਹੀ ਪਿਆਰੇ ਪੀਸ ਹੈ। ਦੇਖੋ ਜੀ, ਸੋਲੋ ਹੈ, ਪੀਸ ਜਿੰਨੇ ਮਰਜ਼ੀ ਲਓ, ਕਲਰ ਸੋਲੋ ਆਏਗਾ। ਦੇਖੋ ਜੀ, ਵੈਰੀ ਗੁੱਡ, ਬਹੁਤ ਹੀ ਸੋਹਣੇ ਡਿਜ਼ਾਈਨ ਹੈ ਜੀ। ਇਹ ਸੂਟ ਲੈਣ ਲਈ ਪਹੁੰਚਣਾ ਪਏਗਾ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਸੁਪਰ ਬੰਪਰ sale ਲੱਗੀ ਹੋਈ ਹੈ। Thank you.